ਲਓ ਜੀ ਦੋਸਤੋ, ਖੁਦ ਢਾਈ ਸੌ ਰੁਪਏ ਦੀ ਸੋਫੀਆ ਵਾਲੀ ਬੋਤਲ ਪੀਣ ਵਾਲਾ ਬੰਦਾ ਅੱਜ ਤੁਹਾਨੂੰ ਦੱਸੇਗਾ ਦੁਨੀਆ ਦੀਆਂ ਪੰਜ ਸਭ ਤੋਂ ਮਹਿੰਗੀਆਂ ਸ਼ਰਾਬਾਂ ਬਾਰੇ, ਜਿਨ੍ਹਾਂ ਦਾ ਰੇਟ ਸੁਣ ਕੇ ਤੁਹਾਡੀ ਪਹਿਲਾਂ ਵਾਲੀ ਪੀਤੀ ਵੀ ਉਤਰ ਜਾਣੀ ਹੈ ਤੇ ਰੇਟ ਸੁਣ ਕੇ ਤੁਹਾਡੀ ਪਾੜ ਜਾਣੀ ਜੇ ਬਨੈਣ। ਸੋ ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ, ਸ਼ਰਾਬ ਪੀਣਾ ਸਿਹਤ ਲਈ ਹਾਨੀਕਾਰਕ ਹੈ। ਸ਼ਰਾਬ ਪੀਣ ਦੇ ਨੁਕਸਾਨ ਹੀ ਨੁਕਸਾਨ ਹੁੰਦੇ ਆ, ਕੋਈ ਫਾਇਦੇ ਨਹੀਂ। ਸ਼ਰਾਬ ਪੀਣ ਨਾਲ ਸਿਹਤ ਦਾ ਨੁਕਸਾਨ ਤਾਂ ਹੁੰਦਾ ਹੀ ਹੈ, ਇਹ ਵੀਡੀਓ ਤੁਹਾਨੂੰ ਦੇਖ ਕੇ ਪਤਾ ਚੱਲੇਗਾ ਕਿ ਨਾਲ ਨਾਲ ਜੇਬ ਦਾ ਨੁਕਸਾਨ ਵੀ ਕਿੰਨਾ ਹੁੰਦਾ ਹੈ। ਸੋ ਸ਼ੁਰੂ ਕਰਦੇ ਆ ਜੀ ਵੀਡੀਓ। ਸੋ ਪੰਜਵੇਂ ਨੰਬਰ ਤੇ ਆਉਂਦੀ ਹੈ ਜੀ ਪੈਨਫੋਲਸ ਐਮਪਾਉਲ ਰੈੱਡ wine. ਇਹ ਇਸ ਲਿਸਟ ਦੀ ਜਿਹੜੀ ਹੈ ਸਭ ਤੋਂ ਸਸਤੀ ਸ਼ਰਾਬ ਹੈਗੀ ਹੈ, ਕਿਉਂਕਿ ਇਹਦੀ ਇੱਕ ਬੋਤਲ ਦੀ ਕੀਮਤ ਹੈ ਸਿਰਫ ਇੱਕ ਕਰੋੜ ਵੀਹ ਲੱਖ ਰੁਪਈਆ। ਭਗਵਾਨੇ ਜਰਾ ਦਰਾਜ ਚੋਂ ਕੱਢ ਕੇ ਮੇਰੀ ਔਕਾਤ ਤੇ ਫੜਾਈ। ਖਰੀਦਣਾ ਤੇ ਬਹੁਤ ਦੂਰ ਦੀ ਗੱਲ ਹੈ, ਇਹਦਾ ਤਾਂ ਰੇਟ ਦੱਸਦੇ ਦੱਸਦੇ ਵੀ ਮੈਨੂੰ ਛੋਟੇ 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 ਪੱਚੀ ਤੀਹ ਹਾਰਟ ਅਟੈਕ ਆ ਗਏ ਨੇ। ਵੈਸੇ ਹੌਸਲਾ ਤਾਂ ਨਹੀਂ ਪੈ ਰਿਹਾ, ਪਰ ਗੱਲ ਕਰਦੇ ਹਾਂ ਇਸ ਲਿਸਟ ਦੀ ਚੌਥੇ ਨੰਬਰ ਦੀ ਸ਼ਰਾਬ ਦੀ, ਜਿਹਦਾ ਨਾਮ ਹੈ ਸ਼ੈਂਪੇਨ ਅਮਾਂਡੇ ਬ੍ਰਿਗਨੈਕ ਮਿਡਾਸ। ਸ਼ੁਕਰ ਹੈ ਸਹੀ ਬੋਲ ਲਿਆ। ਤੇ ਇਹਦੀ ਇੱਕ ਬੋਤਲ ਦੀ ਕੀਮਤ ਹੈ ਇੱਕ ਕਰੋੜ ਚਾਲੀ ਲੱਖ ਰੁਪਈਆ। ਮਤਲਬ ਪਿਛਲੀ ਬੋਤਲ ਨਾਲੋਂ ਸਿਰਫ ਵੀਹ ਲੱਖ ਰੁਪਈਆ ਹੀ ਮਹਿੰਗੀ ਹੈ। ਜਿੰਨਾ ਇਹਨਾਂ ਦੋਨਾਂ ਬੋਤਲਾਂ 'ਚ ਰੇਟ ਦਾ ਫਰਕ ਹੈ ਨਾ, ਓਨੇ 'ਚ ਮੈਂ ਲਾਂਡਰਾ ਚੁੰਨੀ ਰੋਡ ਤੇ ਇੱਕ ਸੌ ਗਜ ਦਾ ਪਲਾਟ ਲੈ ਕੇ ਵੀ ਵਿੱਚੋਂ ਨੀਆਂ ਦੇ ਪੈਸੇ ਬਚਾ ਲਾਂ। ਤੀਸਰੇ ਨੰਬਰ ਤੇ ਕਬਜ਼ਾ ਕੀਤਾ ਡੈਲਮੋਸ ਬਾਹਠ ਨੇ। ਇਹਦੇ ਰੇਟ ਕਰਕੇ ਇਹਦੀਆਂ ਪੂਰੀ ਦੁਨੀਆ 'ਚ ਸਿਰਫ ਬਾਰਾਂ ਬੋਤਲਾਂ ਹੀ ਬਣੀਆਂ ਨੇ ਤੇ ਇਹਦਾ ਰੇਟ ਹੈ ਸਿਰਫ ਢਾਈ ਕਰੋੜ ਰੁਪਈਆ। ਜਿੰਨਾ ਇਹਦਾ ਇੱਕ ਬੋਤਲ ਦਾ ਰੇਟ ਹੈ ਨਾ, ਓਨੇ 'ਚ ਇੱਥੇ ਸਾਰੇ ਸ਼ਹਿਰ ਦੇ ਠੇਕਿਆਂ ਦੀ ਬੋਲੀ ਲੱਗ ਜਾਂਦੀ ਹੈ। ਇਹ ਢਾਈ ਕਰੋੜ। ਤੇ ਦੂਸਰੇ ਨੰਬਰ ਤੇ ਆਉਂਦੀ ਹੈ ਡੀਵਾ ਵੋਡਕਾ। ਤੇ ਇਹਦਾ ਰੇਟ ਸੁਣਨ ਤੋਂ ਪਹਿਲਾਂ ਪਾਣੀ ਪੂਣੀ ਲਾਗੇ ਰੱਖ ਲਓ। ਜੇ ਹੋ ਸਕੇ ਤਾਂ ਮਨੁੱਖਤਾ ਦੀ ਸੇਵਾ ਵਾਲੇ ਮਿੰਟੂ ਵੀਰ ਦਾ ਨੰਬਰ ਸਪੀਡ ਡਾਇਲ ਤੇ ਕਰ ਲਓ, ਕਿਉਂਕਿ ਇਹਦਾ ਰੇਟ ਸੁਣ ਕੇ ਦਿਮਾਗ ਵੀ ਹਿੱਲ ਸਕਦਾ ਹੈ, ਕਿਉਂਕਿ ਇਹਦੀ ਇੱਕ ਬੋਤਲ ਦੀ ਕੀਮਤ ਹੈ ਸੱਤ ਕਰੋੜ ਤੀਹ ਲੱਖ ਰੁਪਈਆ। ਸ਼ਰਾਬ ਤਾਂ ਸ਼ਰਾਬ ਦੀ ਬੋਤਲ ਵੀ ਬਹੁਤ ਕੋਸਟਲੀ ਤੇ ਸਪੈਸ਼ਲ ਹੈ, ਕਿਉਂਕਿ ਇਹਦੇ 'ਚ ਲੱਗੇ ਹੁੰਦੇ ਨੇ ਸਰਵੋਸਕੀ ਕ੍ਰਿਸਟਲਸ, ਜਿਹੜੇ ਕਿ ਸ਼ਰਾਬ ਨੂੰ ਗਾਰਨਿਸ਼ ਕਰਨ ਦੇ ਕੰਮ ਆਉਂਦੇ ਨੇ। ਯਾਰ ਮੈਨੂੰ ਤਾਂ ਇਹ ਸਮਝ ਨਹੀਂ ਆਉਂਦੀ ਵੀ ਇਹ ਇੰਨੀ ਮਹਿੰਗੀ ਸ਼ਰਾਬ ਪੀ ਕੇ ਬੰਦੇ ਨੂੰ ਨਸ਼ਾ ਕਿੱਥੇ ਹੁੰਦਾ ਹੋਣਾ। ਉਹਨੂੰ ਤਾਂ ਇਹੀ ਫਿਕਰ ਲੱਗਾ ਰਹਿੰਦਾ ਹੋਣਾ ਕਿ ਜੇ ਕਿਤੇ ਮੂਤ ਆ ਗਿਆ, ਮੇਰਾ ਤੇ ਕਰੋੜਾਂ ਰੁਪਈਆ ਨਾਲੀ 'ਚ ਰੁੜ ਜੂ। ਮੇਰੇ ਵਰਗੇ ਬੰਦੇ ਨੂੰ ਕੋਈ ਇਹ ਸ਼ਰਾਬ ਦਾ ਇੱਕ ਅੱਧਾ ਪੈਗ ਭੁੱਲ ਭੁਲੇਖੇ ਵੀ ਲਵਾ ਦੇਵੇ ਨਾ, ਮੈਂ ਤੇ ਮੂਤ ਵੀ ਲਿਫਾਫਿਆਂ 'ਚ ਕਰੂੰ ਤੇ ਉਸ ਨੂੰ ਫਿਲਟਰ ਕਰ ਕਰ ਪੀਂਦਾ ਰਹੂੰ। ਸੱਤ ਕਰੋੜ ਤੀਹ ਲੱਖ ਦੀ ਸ਼ਰਾਬ ਯਾਰ। ਤੇ ਹੁਣ ਆਪੋ ਆਪਣੇ ਦੇਵੀ ਦੇਵਤੇ, ਇਸ਼ਟ, ਰੱਬ ਜੋ ਧਿਆਉਣਾ ਧਿਆ ਲਓ, ਕਿਉਂਕਿ ਗੱਲ ਕਰਨ ਲੱਗੇ ਹਾਂ ਇਸ ਲਿਸਟ ਦੀ ਸਭ ਤੋਂ ਮਹਿੰਗੀ ਤੇ ਨੰਬਰ ਇੱਕ ਸ਼ਰਾਬ ਦੀ, ਜਿਹਦਾ ਨਾਮ ਹੈ ਡੈਲਮੌਂਟ ਡਾਟ nine two five। ਤੇ ਇਹਦੀ ਬੋਤਲ ਦੇ ਉੱਤੇ ਲੱਗੇ ਹੁੰਦੇ ਨੇ ਚੌਂਹਠ ਸੌ ਹੀਰੇ। ਸ਼ੁਕਰ ਹੈ ਇਹ ਬੋਤਲ ਸਾਡੇ ਘਰਾਂ 'ਚ ਨਹੀਂ ਹੈਗੀ, ਨਹੀਂ ਸਾਡੀਆਂ ਜਨਾਨੀਆਂ ਨੇ ਜਾਂ ਤੇ ਕਬਾੜੀਆਂ ਨੂੰ ਚੁਕਾ ਦੇਣੀ ਸੀ ਦੋ ਰੁਪਏ ਦੇ ਹਿਸਾਬ ਨਾਲ, ਜਾਂ ਫਿਰ ਵਿੱਚ ਮਨੀ ਪਲਾਂਟ ਲਾ ਕੇ ਰੱਖਿਆ ਹੋਣਾ ਸੀ। ਦੋਸਤੋ, ਇਹਦੀ ਇੱਕ ਬੋਤਲ ਦੀ ਕੀਮਤ ਹੈ ਸਤਾਈ ਕਰੋੜ ਅੱਸੀ ਲੱਖ ਰੁਪਈਆ। ਸਤਾਈ ਕਰੋੜ ਅੱਸੀ ਲੱਖ। ਮੈਨੂੰ ਇਦਾਂ ਲੱਗੀ ਜਾਂਦਾ ਜਿਵੇਂ ਇੰਨਾ ਪੈਸਾ ਬੋਲਣ ਤੇ ਵੀ ਮੇਰੇ ਘਰ ਇਨਕਮ ਟੈਕਸ ਦੀ ਰੇਡ ਪੈ ਜਾਣੀ ਜੇ। ਮਤਲਬ ਮੈਂ ਆਪਣੇ ਸੱਤਾਂ ਪੁਸ਼ਤਾਂ ਦਾ ਸੱਤੂ ਤੀਆ ਇੱਕੀ ਜਨਮਾਂ ਦੀ ਕਮਾਈ ਵੀ ਇਕੱਠੀ ਕਰ ਲਾਂ ਨਾ, ਫਿਰ ਵੀ ਇਸ ਬੋਤਲ ਦੀਆਂ ਮੇਰੇ ਤੋਂ ਪੌਣੇ ਕੁ ਤਿੰਨ ਬੂੰਦਾਂ ਹੀ ਖਰੀਦ ਹੋਣਗੀਆਂ। ਸੋ ਇਹ ਸੀ ਦੁਨੀਆ ਦੀਆਂ ਪੰਜ ਸਭ ਤੋਂ ਮਹਿੰਗੀਆਂ ਸ਼ਰਾਬਾਂ। ਸੋ ਹੁਣ ਆਪੋ ਆਪਣੀਆਂ ਅੱਠ P M Bagpiper Imperial Blue ਕੱਢੋ ਤੇ ਲਓ ਨਜ਼ਾਰੇ। ਆਏ ਵੱਡੇ ਕਰੋੜਾਂ ਰੁਪਏ ਦੀਆਂ ਸ਼ਰਾਬਾਂ ਦੇ ਰੇਟ ਸੁਣਨ। ਧੰਨਵਾਦ।